ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਵਾਗਤ ਹੈ ਜੀ ਮੇਰੇ YouTube channel Sahib Pagri Centre Batala ਤੇ। ਅੱਜ ਵੀਰੋ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜ ਲੜਾਂ ਦੇ ਵਿੱਚ full patiala shahi pagg, back side ਤੋਂ ਜਿਹੜੀ ਪੂਰੀ ਕਲੋਜ਼ਅਪ ਨਾਲ ਸ਼ੇਪ ਜੁੜੀ ਹੁੰਦੀ ਆ। ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਹੈ Part 2 ਦੇ ਵਿੱਚ। ਅੱਜ ਤੁਹਾਨੂੰ ਦੱਸਾਂਗੇ ਤੀਜਾ ਲੜ ਕਿਸ ਤਰੀਕੇ ਦੇ ਨਾਲ ਰੱਖਣਾ ਹੈ ਤੇ ਪੱਲਿਆਂ ਦੀ ਪੂਣੀ ਕਿਸ ਤਰੀਕੇ ਦੇ ਨਾਲ ਕਰਨੀ, ਪੱਗ ਦੀ ਸ਼ੇਪ ਕਿਸ ਤਰੀਕੇ ਦੇ ਨਾਲ ਸੈਟਿੰਗ ਵਿੱਚ ਲੈ ਕੇ ਆਉਣੀ ਹੈ। ਹਾਂਜੀ ਮਿੱਤਰੋ, ਅੱਜ ਅਸੀਂ ਤੁਹਾਨੂੰ Part 2 ਦੇ ਵਿੱਚ ਦੱਸਾਂਗੇ ਤੀਸਰਾ ਲੜ ਕਿਸ ਤਰੀਕੇ ਦੇ ਨਾਲ ਤੁਸੀਂ ਲਗਾਉਣਾ ਹੈ ਤੇ ਪੱਗ ਦੀ ਸ਼ੇਪ ਹੋਰ ਵਧੀਆ ਕਿਸ ਤਰੀਕੇ ਦੇ ਨਾਲ ਉਹਦੀ ਸ਼ੇਪ ਬਣੇਗੀ। ਇਹਦੀ ਹੁਣ ਅਸੀਂ ਪੱਗ ਦੀ ਪੂਣੀ ਕਰਾਂਗੇ, ਡਬਲ ਸਾਈਡ ਥੱਲੇ, ਸਿੰਗਲ ਸਾਈਡ ਉੱਪਰ। ਹੁਣ ਆਹ ਦੇਖੋ ਵੀਰੋ, ਅਸੀਂ ਸੈਟਿੰਗ ਪਹਿਲਾਂ ਪੂਣੀ ਹੋਈ ਆ, ਬਸ ਇਹਦੀ ਸੈਟਿੰਗ ਕਰਨੀ ਆ। ਹੁਣ ਜ਼ਿਆਦਾ ਮੋਟਾ ਵਾ, ਇਹਦੀ ਸ਼ੇਪ ਦੇ ਹਿਸਾਬ ਨਾਲ ਅਸੀਂ ਰੱਖਣਾ। ਇੱਥੇ ਗੈਪ ਪੈ ਰਿਹਾ, ਇੱਥੇ ਅਸੀਂ ਮੋਟਾ ਕੱਪੜਾ ਰੱਖ ਸਕਦੇ ਹਾਂ, ਪਰ ਇਹਨੂੰ ਪਹਿਲਾਂ ਅਸੀਂ ਮਿਕਸ ਕਰਾਂਗੇ ਲੜ ਨੂੰ। ਇਸ ਤਰੀਕੇ ਨਾਲ ਇਹਨੂੰ ਖਿਲਾਰ ਕੇ ਮਿਕਸ ਕਰਾਂਗੇ ਲੜ ਨੂੰ। ਬੈਕ ਸਾਈਡ ਤੇ ਆਉਂਦੇ ਫਿਰ ਜਿਸ ਤਰ੍ਹਾਂ ਅਸੀਂ ਪੁਆਇੰਟ ਬਣਾਇਆ ਸੀ, ਇੱਥੇ ਪੁਆਇੰਟ ਬਣਾਇਆ, ਇਸ ਪੁਆਇੰਟ ਨੂੰ ਇੱਥੇ ਦੱਬ ਕੇ ਸੱਜੇ ਪਾਸੇ ਪੱਲਾ ਲੈ ਕੇ ਆਉਣਾ ਹੈ। ਪੱਗ ਨੂੰ ਟਾਈਟ ਕਰਕੇ ਰੱਖਾਂਗੇ, ਇਦਾਂ ਚਾਰਾਂ ਉਂਗਲਾਂ ਦੇ ਨਾਲ ਇਹਦੀ ਗੁਲਾਈ ਕਰੀ ਜਾਵਾਂਗੇ, ਚਾਰਾਂ ਉਂਗਲਾਂ ਦੇ ਨਾਲ ਗੁਲਾਈ। ਹੁਣ ਸੱਜੇ ਪਾਸੇ ਵਾਲਾ ਪੱਲਾ, ਇਹਨੂੰ ਜਿਹੜਾ ਬਰੀਕ ਤੋਂ ਬਰੀਕ ਪੱਲਾ, ਉਹ ਅਸੀਂ ਥੱਲੇ ਨੂੰ ਖਿੱਚ ਲੈਣਾ। ਪੱਗ ਨੂੰ ਇਸ ਤਰੀਕੇ ਨਾਲ ਟਾਈਟ ਕਰਕੇ ਵੀਰ ਜੀ ਚਾਰਾਂ ਉਂਗਲਾਂ ਦੇ ਨਾਲ ਉੱਪਰੋਂ ਗੁਲਾਈ ਕਰਾਂਗੇ। ਖੱਬੇ ਹੱਥ ਇੱਥੇ ਰੱਖਾਂਗੇ ਲਾਗੇ, ਦੂਰ ਨਹੀਂ ਰੱਖਣਾ ਖੱਬਾ ਹੱਥ। ਜਿੱਦਾਂ ਤੁਹਾਨੂੰ ਪਹਿਲੇ ਪਾਰਟ ਵਿੱਚ ਦੱਸਿਆ, ਉਦਾਂ ਹੀ ਦੂਜੇ ਪਾਰਟ ਵਿੱਚ ਤੁਹਾਨੂੰ ਦੱਸ ਰਹੇ ਹਾਂ। ਇੱਥੋਂ ਲਾਗੋਂ ਫੜੋ, ਅੰਗੂਠੇ ਨੂੰ ਇਦਾਂ ਟਾਈਟ ਕਰਕੇ ਜਿਹੜੀ ਥੱਲੇ ਵਾਲੀ ਲੇਅਰ ਉਹ ਪੁਆਇੰਟ ਉੱਤੇ ਲੈ ਜਾਓ। ਇਸ ਪੁਆਇੰਟ ਉੱਤੇ ਰੱਖਿਆ ਸੀ, ਅੰਗੂਠੇ ਨੂੰ ਥੋੜਾ ਗਾਂਹ ਰੱਖੋ, ਅੱਧੀ ਇੰਚ ਅੱਗੇ ਨੂੰ ਵਧਾ ਕਰਕੇ ਇਹਨੂੰ ਥੋੜਾ ਥੋੜਾ ਥੱਲੇ ਨੂੰ ਲੈ ਆਓ। ਅੰਗੂਠੇ ਦੇ ਨਾਲ ਇਸ ਤਰੀਕੇ ਦੇ ਨਾਲ ਉਹਨੂੰ ਫੋਲਡ ਕਰਕੇ ਅੱਗੇ ਨੂੰ ਉਹਨੂੰ ਖਿੱਚ ਦੇਵਾਂਗੇ। ਹੁਣ ਜਿੱਥੋਂ ਅਸੀਂ ਫੋਲਡ ਕੀਤਾ ਹੈ, ਉਹਦੀ ਬੈਕ ਸਾਈਡ ਤੋਂ ਇਸ ਤਰੀਕੇ ਦੇ ਨਾਲ ਅਸੀਂ ਪੱਲੇ ਨੂੰ ਖਿੱਚਾਂਗੇ ਤੇ ਪੱਲੇ ਨੂੰ ਅਗਾਂਹ ਤੱਕ ਪੂਰਾ ਅਸੀਂ ਸਾਫ਼ ਕਰ ਦੇਵਾਂਗੇ। ਇਦਾਂ ਅਸੀਂ ਅਗਾਂਹ ਤੱਕ ਪੂਰਾ ਪੱਲੇ ਨੂੰ ਸਾਫ਼ ਕਰ ਲਿਆ। ਜਿੱਦਾਂ ਅਸੀਂ ਪਹਿਲੇ ਪਾਰਟ ਵਿੱਚ ਕੀਤਾ ਸੀ, ਇੱਕ ਉਂਗਲ ਅੰਦਰ ਇੱਕ ਉਂਗਲ ਬਾਹਰ, ਇਹ ਟ੍ਰਿਕ ਤੁਸੀਂ ਵਰਤੋ। ਇਸ ਤਰੀਕੇ ਨਾਲ ਇਹਨੂੰ ਫੋਲਡ ਕਰ ਦਿਓ। ਹੁਣ ਇੱਥੋਂ ਸੱਜੇ ਹੱਥ ਨਾਲ ਫੜਿਆ, ਖੱਬੇ ਹੱਥ ਦੇ ਨਾਲ ਉਸ ਜਿਹੜੇ ਪੱਲਿਆਂ ਨੂੰ ਫੋਲਡ ਕੀਤਾ ਸੀ, ਜਿਸ ਤਰ੍ਹਾਂ ਪਹਿਲੇ ਲੜ 'ਚ ਆਇਆ ਸੀ, ਇਸੇ ਤਰੀਕੇ ਦੇ ਨਾਲ ਦੂਸਰੇ ਲੜ ਨਾਲ ਅਸੀਂ ਕਰਾਂਗੇ। ਹੁਣ ਸੱਜੇ ਪਾਸੇ ਵਾਲੇ ਪੱਲੇ ਇਦਾਂ ਚਾਰਾਂ ਉਂਗਲਾਂ ਦੇ ਨਾਲ ਫਰੰਟ ਤੋਂ ਵੀ ਅਸੀਂ ਇਦਾਂ ਗੁਲਾਈ ਕਰਦੇ ਆਵਾਂਗੇ। ਇਹ ਗੁਲਾਈ ਇਸ ਤਰੀਕੇ ਨਾਲ ਕਰਨੀ ਹੈ ਕਿ ਜਿਹੜਾ ਪਹਿਲਾ ਲੜ ਆ ਤੇ ਦੂਜਾ ਲੜ ਅਲੱਗ-ਅਲੱਗ ਹੋਣ, ਇਕੱਠੇ ਨਹੀਂ ਹੋਣੇ। ਇਹਨੂੰ ਖਿੱਚ ਕੇ ਫਿਰ ਅੰਗੂਠੇ ਦੇ ਨਾਲ ਹਲਕਾ ਜਿਹਾ ਇਹਨੂੰ ਇਸ ਤਰੀਕੇ ਨਾਲ ਅਸੀਂ ਫੋਲਡ ਕਰ ਦੇਵਾਂਗੇ। ਇੱਥੋਂ ਅਸੀਂ ਇਹਨੂੰ ਥੋੜਾ ਜਿਹਾ ਦੱਬ ਕੇ ਰੱਖਾਂਗੇ ਕਿ ਇੱਥੋਂ ਲੜ ਮੋਟਾ ਨਾ ਆਵੇ ਆਪਣਾ। ਠੀਕ ਹੈ ਵੀਰੋ, ਹੁਣ ਇਹਨੂੰ ਅਸੀਂ ਚੌੜਾਈ ਦੇ ਵਿੱਚ ਵੱਧ ਤੋਂ ਵੱਧ ਅਸੀਂ ਚੌੜਾਈ ਦੇਵਾਂਗੇ, 1.5 ਇੰਚ ਦੀ ਚੌੜਾਈ ਦੇਵਾਂਗੇ। ਪੱਲੇ ਨੂੰ ਇਸ ਤਰੀਕੇ ਦੇ ਨਾਲ ਅਸੀਂ ਖਿਲਾਰਾਂਗੇ, ਪੱਗ ਨੂੰ ਇੱਦਾਂ ਪੂਰੀ ਗੁਲਾਈ ਦੇ ਵਿੱਚ ਅਸੀਂ ਲੈ ਜਾਵਾਂਗੇ। ਇੱਥੋਂ ਪੱਗ ਨੂੰ ਟਾਈਟ ਕਰਕੇ ਪੱਲੇ ਨੂੰ ਇਸ ਤਰੀਕੇ ਦੇ ਨਾਲ ਟਾਈਟ ਕਰਕੇ ਪੱਲਾ ਪੂਰੀ ਕੱਸ ਪਾ ਕੇ ਪੱਲਾ ਟਾਈਟ ਕਰਕੇ ਅਸੀਂ ਘੁਮਾ ਦਾਂਗੇ। ਹੁਣ ਵੀਰੋ ਅਸੀਂ ਆਪਣੇ ਤਿੰਨ ਲੜ ਲੱਗ ਚੁੱਕੇ ਨੇ Part 2 ਦੇ ਵਿੱਚ। ਹੁਣ ਅਸੀਂ ਇਹਨਾਂ ਦੀ ਸਫਾਈ ਕਰਾਂਗੇ ਨਾਲ ਨਾਲ। ਪਹਿਲਾ ਲੜ ਜਿਹੜਾ ਆਪਣਾ ਥੋੜਾ ਖਿਸਕਦਾ ਵਾ, ਉਹਨੂੰ ਅੱਗੇ ਨੂੰ ਪਹਿਲਾਂ ਖਿੱਚ ਲਵਾਂਗੇ, ਸ਼ੇਪ ਉਹਦੀ ਵਧੀਆ ਬਣ ਜਾਏਗੀ ਵੀ ਆਪਣੀ ਸਿੱਧੀ ਹੋ ਜਾਵੇਗੀ। ਹੁਣ ਕੀ ਕਰਨਾ ਵਾ, ਇੱਥੋਂ ਸਲਾਈ ਦੇ ਨਾਲ ਅੰਦਰ ਨੂੰ ਦੱਬ ਲਗਾ ਕੇ ਇਸ ਤਰ੍ਹਾਂ ਦੂਜੇ ਲੜ ਨੂੰ ਉਹਦੀ ਸਫਾਈ ਕਰੀ ਜਾਣੀ ਹੈ। ਸਲਾਈ ਅੰਦਰ ਰੱਖ ਕੇ ਸਲਾਈ ਅੱਗੇ ਪਿੱਛੇ ਕਰਕੇ ਇਸ ਤਰੀਕੇ ਦੇ ਨਾਲ ਉਹਦੀ ਸਫਾਈ ਕਰਨੀ। ਤੀਸਰਾ ਲੜ ਪੂਰਾ ਗੁਲਾਈ ਦੇ ਵਿੱਚ ਇਹਨੂੰ ਪੂਰਾ ਪਿੱਛੇ ਨੂੰ ਡੇਗਦੇ ਹੋਏ ਇਦਾਂ ਅਸੀਂ ਲੈ ਜਾਵਾਂਗੇ, ਕੱਸ ਪਾਵਾਂਗੇ ਤੀਜੇ ਲੜ ਨੂੰ, ਤਾਂ ਜੋ ਆਪਣੀ ਪੂਰੀ ਗੁਲਾਈ ਪਟਿਆਲਾ ਸ਼ਾਹੀ ਸ਼ੇਪ ਦੇ ਵਿੱਚ ਨਜ਼ਰ ਆਵੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣਾ Part 2 ਦੇ ਵਿੱਚ ਤੀਜਾ ਲੜ ਸਿੱਖਿਆ ਹੈ।